ਕਰੀਬ 25 ਦਿਨ ਗਹਿਰੀ ਧੁੰਦ ਪੈਣ ਤੋਂ ਬਾਅਦ 2-3 ਦਿਨ ਧੁੱਪਾਂ ਲੱਗੀਆਂ, ਉਸ ਤੋਂ ਬਾਅਦ ਹੁਣ ਫੇਰ ਜਿਹੜਾ ਮੌਸਮ ਹੈ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇਹ ਤਸਵੀਰਾਂ ਫਿਰੋਜ਼ਪੁਰ ਇਲਾਕੇ ਦੇ ਪਿੰਡਾਂ ਦੀਆਂ ਨੇ, ਜਿੱਥੇ ਭਾਰੀ ਮੀਂਹ ਦੇ ਨਾਲ ਭਾਰੀ ਗੜੇਮਾਰੀ ਵੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਡੇ ਮੋਟੇ-ਮੋਟੇ ਜਿਹੜੇ ਗੜੇ ਹੈ ਉਹ ਪੈ ਰਹੇ ਹੈ। ਇਹ ਦੇਰ ਰਾਤ ਤੇ ਅੱਜ ਤੜਕਸਾਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੜੇਮਾਰੀ ਹੈ ਜਿਹੜੀ ਉਹ ਕਿੰਨੀ ਹੋਈ ਹੈ, ਤੁਹਾਡੇ ਇਲਾਕੇ ਦੇ ਵਿੱਚ ਕਿੱਥੇ-ਕਿੱਥੇ ਮੀਂਹ ਪਿਆ ਜਾਂ ਕੀ ਹਾਲਾਤ ਨੇ, ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦਿਓ। ਭਾਰੀ ਜਿਹੜੀ ਗੜੇਮਾਰੀ ਹੈ ਉਹ ਫਿਰੋਜ਼ਪੁਰ ਇਲਾਕੇ ਦੇ ਪਿੰਡਾਂ ਦੇ ਵਿੱਚ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਜਿਹੜੀ ਗੜੇਮਾਰੀ ਹੈ ਉਹ ਹੋ ਰਹੀ ਹੈ, ਮੀਂਹ ਹੈ ਜਿਹੜਾ ਭਾਰੀ ਉਹ ਵੀ ਪੈ ਰਿਹਾ ਹੈ। ਤਾਂ ਤੁਹਾਡੇ ਕੀ ਹਾਲਾਤ ਨੇ, ਮੀਂਹ ਹੈ ਜਾਂ ਗੜੇਮਾਰੀ ਹੈ? ਕਿਉਂਕਿ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਉਹ ਜਿਹੜੀਆਂ ਡਰਾਊ ਤਸਵੀਰਾਂ ਆਪਾਂ ਕਹਿ ਸਕਦੇ ਹਾਂ। ਕੁਦਰਤ ਦੇ ਰੰਗਾਂ ਨੂੰ ਕੁਦਰਤ ਹੀ ਜਾਣਦੀ ਹੈ, ਆਪਣੇ ਵੱਸ ਕੁਝ ਨਹੀਂ ਹੁੰਦਾ। ਮੌਸਮ ਵਿਭਾਗ ਵੱਲੋਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਮੀਂਹ ਦੇ ਇੱਕ ਕਿਆਸ ਲਾਏ ਗਏ ਸਨ, ਤਾਂ ਕਈ ਥਾਵਾਂ 'ਤੇ ਕੱਲ੍ਹ ਕਿਣਮਣ ਕਿਣਮਣ ਜ਼ਰੂਰ ਹੋਈ ਹੈ, ਪਰ ਇੰਨਾ ਭਾਰੀ ਗੜੇਮਾਰੀ ਹੈ ਜਿਹੜੀ ਉਹ ਹੋਰ ਵੀ ਕਈ ਥਾਵਾਂ 'ਤੇ ਗੜੇਮਾਰੀ ਹੋਈ ਹੈ। ਹੋਰ ਵੀ ਇਲਾਕਿਆਂ ਦੇ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਦਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਮੀਂਹ ਹੈ, ਕਣੀਆਂ ਜਾਂ ਗੜੇਮਾਰੀ ਦੇ ਜਿਹੜੇ ਹਾਲਾਤ ਉਹ ਕੀ ਜਾਪ ਰਹੇ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਮਿਹਰਾਂ ਬਣਾ ਕੇ ਰੱਖਣ, ਕਿਉਂਕਿ ਪਰਮਾਤਮਾ ਅਰਦਾਸ ਜ਼ਰੂਰ ਸੁਣਦਾ। ਸਾਰੇ ਅਰਦਾਸ ਕਰੋ ਕਿ ਜਿਹੜਾ ਇੰਨੀ ਭਾਰੀ ਗੜੇਮਾਰੀ ਹੈ ਜਾਂ ਭਾਰੀ ਮੀਂਹ ਹੈ ਉਹ ਨਾ ਆਵੇ। ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲਾਤ ਨੇ ਮੌਸਮ ਦੇ, ਕਿੱਦਾਂ ਦਾ ਮੌਸਮ ਹੈ, ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦਿਓ। ਕਿੱਥੇ ਕਿੱਥੇ ਮੀਂਹ ਪਿਆ ਜਾਂ ਗੜੇਮਾਰੀ ਦੇ ਜੇ ਕੋਈ ਹਾਲਾਤ ਹੈ ਜਿਹੜੇ ਉਹ ਬਣੇ ਆ ਕਿ ਨਹੀਂ, ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਮੈਂਟ ਕਰਕੇ ਵੀਰੋ। ਤਾਂ ਕਿਤੇ ਮੀਂਹ ਤੇ ਕਿਤੇ ਗੜੇਮਾਰੀ ਹੈ ਜਿਹੜੀ ਉਹ ਤੁਸੀਂ ਵੇਖ ਸਕਦੇ।